ਕੰਗਨਾ ਰਣੌਤ ਆਪਣਾ ਦਿਮਾਗੀ ਸੰਤੁਲਨ ਖੋ ਬੈਠੀ ਹੈ ਅਤੇ ਬੇਤੁਕੇ ਬਿਆਨ ਦਿੰਦੀ ਹੈ ਅਤੇ ਹਮੇਸ਼ਾ ਭੜਕਾਊ ਬਿਆਨ ਕੰਗਨਾ ਰਣੌਤ ਦੇ ਹਿੱਸੇ ਆਉਂਦੇ ਨੇ, ਕਿਉਂਕਿ ਉਹ ਕੰਟਰੋਵਰਸੀ ਵਿੱਚ ਰਹਿਣਾ ਪਸੰਦ ਕਰਦੀ ਹੈ। ਉਸ ਦੀਆਂ ਫਿਲਮਾਂ ਤਾਂ ਚੱਲਦੀਆਂ ਨਹੀਂ, ਪਰ ਉਹ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਅਤੇ ਤਰ੍ਹਾਂ ਤਰ੍ਹਾਂ ਦੇ ਭੜਕੀਲੇ ਬਿਆਨ ਦੇ ਕੇ, ਪੰਜਾਬ ਦੇ ਖਿਲਾਫ ਬੋਲ ਕੇ ਹਮੇਸ਼ਾ ਲੀਡਰਾਂ ਨੂੰ ਖੁਸ਼ ਕਰਦੀ ਰਹਿੰਦੀ ਹੈ ਅਤੇ ਚਾਪਲੂਸੀਆਂ ਕਰਦੀ ਰਹਿੰਦੀ ਹੈ। ਇਸ ਗੱਲਾਂ ਦਾ ਪ੍ਰਗਟਾਵਾ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਅਸੀਂ ਉਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਅਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਹਮੇਸ਼ਾ ਪੰਜਾਬ ਦੇ ਪੱਖ ਵਿੱਚ ਖੜ੍ਹੀ ਹੈ ਅਤੇ ਜੋ ਵੀ ਪੰਜਾਬ ਦੇ ਵਿਰੁੱਧ ਵਿੱਚ ਗੱਲ ਕਰੇਗਾ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਸ ਦੇ ਵਿਰੁੱਧ ਹੋਵੇਗਾ। ਅਤੇ ਅਰਸ਼ਦੀਪ ਕਲੇਰ ਨੇ ਹੋਰ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ, ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ। ਜਾਂ ਬੀਜੇਪੀ ਇਹਨਾਂ ਤੇ NSA ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ। ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ, ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ। ਜਾਂ ਬੀਜੇਪੀ ਇਹਨਾਂ ਤੇ NSA ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ। ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ, ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ। ਜਾਂ ਬੀਜੇਪੀ ਇਹਨਾਂ ਤੇ NSA ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ। ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ, ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ। ਜਾਂ ਬੀਜੇਪੀ ਇਹਨਾਂ ਤੇ NSA ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ। ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ, ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ। ਜਾਂ ਬੀਜੇਪੀ ਇਹਨਾਂ ਤੇ NSA ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ। ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ, ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ। ਜਾਂ ਬੀਜੇਪੀ ਇਹਨਾਂ ਤੇ NSA ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ। ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ, ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ। ਜਾਂ ਬੀਜੇਪੀ ਇਹਨਾਂ ਤੇ NSA ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ।